ਅੱਜ ਬਣਾਵਾਂਗੇ ਆਪਾਂ ਸਰੋਂ ਦਾ ਸਾਗ। ਸਾਰਿਆਂ ਨਾਲੋਂ ਪਹਿਲਾਂ ਰੱਖਾਂਗੇ ਪਾਣੀ ਗਰਮ ਹੋਣ ਵਾਸਤੇ, ਤਾਂ ਕਿ ਆਪਣੇ ਸਾਗ ਨੂੰ ਬਣਨ ਵਿੱਚ ਆਸਾਨੀ ਹੋਵੇ। ਹੁਣ ਪਾਵਾਂਗੇ ਇਸ ਦੇ ਵਿੱਚ ਸਰੋਂ ਦਾ ਸਾਗ ਵਾਸ਼ ਕਰਕੇ, ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਵਾਸ਼ ਕਰਕੇ ਵਿੱਚ ਪਾ ਦਿਆਂਗੇ ਸਰੋਂ ਦਾ ਸਾਗ। ਤੁਸੀਂ ਦੇਖ ਸਕਦੇ ਆ, ਜੋ ਕਿ ਆਪਾਂ ਪਾਣੀ ਗਰਮ ਰੱਖਿਆ ਸੀ ਉਸ ਦੇ ਵਿੱਚ ਪਾਵਾਂਗੇ। ਇਸੇ ਤਰ੍ਹਾਂ ਸਾਰਾ ਸਾਗ ਹੌਲੀ ਹੌਲੀ ਕਰਕੇ ਵਿੱਚ ਪਾ ਦੇਵਾਂਗੇ ਤੇ ਇਸ ਦੇ ਨਾਲ ਹੀ ਆਪਾਂ ਹੌਲੀ ਹੌਲੀ ਕਰਕੇ ਸਾਰਾ ਸਾਗ ਵਿੱਚ ਪਾ ਦੇਵਾਂਗੇ। ਦੇਖ ਲਓ ਤੁਸੀਂ, ਵਿੱਚ ਪਾ ਤੇ ਇਸ ਨਾਲ ਹੀ ਕੱਟੀ ਹੋਈ ਪਾਲਕ ਤੇ ਇਸ ਨੂੰ ਬਿਲਕੁਲ ਵਾਸ਼ ਕਰਕੇ ਵਿੱਚ ਪਾ ਦੇਵਾਂਗੇ। ਸਾਰੀ ਸਾਰੀ ਪਾਲਕ ਆਪਾਂ ਵਿੱਚ ਪਾ ਚੁੱਕੇ ਹਾਂ ਤੇ ਇਸ ਨੂੰ ਮਦਦ ਨਾਲ ਹਿਲਾ ਦੇਵਾਂਗੇ ਤਾਂ ਕਿ ਆਪਣਾ ਸਾਗ ਔਰ ਪਾਲਕ ਮਿਕਸ ਹੋ ਸਕੇ। ਤੁਸੀਂ ਦੇਖ ਸਕਦੇ ਆ ਸਾਗ ਆਪਣਾ ਰਿੱਝ ਚੁੱਕਿਆ ਤੇ ਇਸ ਰਿੱਝੇ ਹੋਏ ਸਾਗ ਨੂੰ ਥੱਲੇ ਉਤਾਰ ਕੇ ਥੱਲੇ ਉਤਾਰ ਕੇ ਬਿਲਕੁਲ ਇਸ ਨੂੰ ਪੈਰਾਂ ਦੀ ਮਦਦ ਸਪੋਰਟ ਲਾ ਕੇ ਘੋਟ ਲਵਾਂਗੇ। ਇਸ ਦੇ ਵਿੱਚ ਪਾਵਾਂਗੇ ਗੇਹੂੰ ਦਾ ਆਟਾ। ਗੇਹੂੰ ਦਾ ਆਟਾ ਪਾ ਕੇ ਤੇ ਇਸ ਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ ਤਾਂ ਕਿ ਆਪਣਾ ਸਾਗ ਆ ਬਿਲਕੁਲ ਘੁਲ ਸਕੇ। ਤੁਸੀਂ ਦੇਖ ਸਕਦੇ ਆ ਘੁਲ ਕੇ ਕਿੱਡਾ ਸੋਹਣਾ ਤਿਆਰ ਹੋ ਚੁੱਕਿਆ। ਹੁਣ ਪਾਵਾਂਗੇ ਆਪਾਂ ਕੜਾਹੀ ਦੇ ਵਿੱਚ ਘਿਓ ਤਾਂ ਕਿ ਆਪਾਂ ਇਸ ਦਾ ਤੜਕਾ ਬਣਾ ਸਕੀਏ। ਘਿਓ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਿਘਲਾ ਲਵਾਂਗੇ ਤੇ ਇਸ ਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਪਿਆਜ਼, ਅਦਰਕ, ਲਸਣ, ਹਰੀ ਮਿਰਚ ਤੇ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਵਿੱਚ ਪਾਵਾਂਗੇ ਲਾਲ ਟਮਾਟਰ ਕੱਟਿਆ ਹੋਇਆ ਤੇ ਇਸ ਨੂੰ ਮਿਲਾ ਕੇ ਬਿਲਕੁਲ ਭੁੰਨ ਲਵਾਂਗੇ। ਆਪਣੇ ਅਦਰਕ ਤੇ ਮਿਰਚਾਂ, ਟਮਾਟਰ ਸਭ ਕੁਝ ਤੜਕਾ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਇਸ ਦੇ ਵਿੱਚ ਪਾਵਾਂਗੇ ਤਿਆਰ ਕੀਤਾ ਹੋਇਆ ਸਾਗ। ਤੁਸੀਂ ਦੇਖ ਸਕਦੇ ਆ, ਹੌਲੀ ਹੌਲੀ ਆਪਾਂ ਸਾਰਾ ਸਾਗ ਵਿੱਚ ਪਾ ਦੇਵਾਂਗੇ ਤੇ ਇਸ ਦੇ ਨਾਲ ਹੀ ਇਸ ਨੂੰ ਸਾਗ ਪਾ ਕੇ ਤੜਕੇ ਨੂੰ ਹਿਲਾ ਲਵਾਂਗੇ ਤਾਂ ਕਿ ਆਪਣੇ ਸਾਗ ਦੇ ਵਿੱਚ ਮਿਕਸ ਹੋ ਸਕੇ।
ਤੇ ਆਪਣਾ ਸਾਗ ਬਣ ਕੇ ਤਿਆਰ ਹੋ ਚੁੱਕਿਆ। ਤੇ ਇਸ ਦੇ ਨਾਲ ਹੀ ਆਪਾਂ ਬਣਾਵਾਂਗੇ ਅੱਜ ਬਾਜਰੇ ਦੀ ਆਟੇ ਦੀ ਰੋਟੀ, ਤਾਂ ਕਿ ਆਪਣੀ ਸਰੋਂ ਦੇ ਸਾਗ ਨਾਲ ਜੋ ਕਿ ਬਹੁਤ ਸਵਾਦ ਲੱਗਦੀ ਹੈ। ਦੇਖੋ ਤੁਸੀਂ ਕਿੰਨੇ ਸੋਹਣੇ ਬਣ ਕੇ ਸਰੋਂ ਦੇ ਸਾਗ ਦੇ ਵਿੱਚ ਦੇਸੀ ਘਿਓ ਨਾਲ ਬਾਜਰੇ ਦੀ ਰੋਟੀ।